Malik ਨੇ ਕਾਲੀ ਮਾਤਾ ਦਾ ਸਰੂਪ ਬਣਾਇਆ ਸੀ ਤਾਂ ਉਸ ਤੋਂ ਬਾਅਦ ਬਹੁਤ ਲੋਕਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਉਹਨਾਂ ਤੇ ਐਫ ਆਈ ਆਰ ਵੀ ਦਰਜ ਹੋਈ। ਤਾਂ ਇਸ ਦੇ ਚਲਦਿਆਂ ਹੀ Armaan Malik ਤੇ ਬਜਰੰਗ ਦਲ ਵੱਲੋਂ ਇੱਕ ਕੇਸ ਕੀਤਾ ਗਿਆ, ਕੇਸ ਦਰਜ ਕੀਤਾ ਗਿਆ ਕਿ Armaan Malik ਵੱਲੋਂ ਵੀ ਜਿਹੜਾ ਆ ਹਨੂਮਾਨ ਜੀ ਦਾ ਸਰੂਪ ਬਣਾਇਆ ਗਿਆ, ਮਜ਼ਾਕ ਉਡਾਇਆ ਗਿਆ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Armaan Malik ਨੇ ਹਨੂਮਾਨ ਜੀ ਦਾ ਸਰੂਪ ਜਿਹੜਾ ਉਹ ਨਹੀਂ ਬਣਾਇਆ ਸੀ। ਤਾਂ ਉੱਥੇ ਹੀ ਇੱਕ ਵੀਡੀਓ Armaan Malik ਨੇ ਸਾਂਝੀ ਕੀਤੀ ਹੈ ਤਾਂ ਵੀਡੀਓ ਤੁਹਾਡੇ ਸਾਹਮਣੇ ਹੈ, ਦੇਖ ਸਕਦੇ ਹੋ। ਤਾਂ Armaan Malik ਨੇ ਆਪਣੇ ਬੱਚੇ ਨੂੰ ਗੋਦੀ ਚੱਕਿਆ ਹੋਇਆ ਹੈ ਤੇ ਉੱਥੇ ਹੀ ਇੱਕ ਹੋਰ ਕੋਈ ਆਰਟਿਸਟ ਹੈ, ਹੋਰ ਕੋਈ ਬੰਦਾ ਹੈ ਜੋ ਹਨੂਮਾਨ ਜੀ ਦੇ ਸਰੂਪ ਦੇ ਵਿੱਚ ਨਜ਼ਰ ਆ ਰਿਹਾ। ਤਾਂ ਉੱਥੇ ਹੀ Armaan Malik ਨੇ ਇਹ ਕਿਹਾ ਕਿ ਬਜਰੰਗ ਦਲ ਵੱਲੋਂ ਸਾਨੂੰ ਜਿਹੜਾ ਸਾਡੇ ਤੇ ਕੇਸ ਕੀਤਾ ਗਿਆ ਹੈ ਤੇ ਇਸ ਦੇ ਚਲਦੇ ਹੀ ਪਾਇਲ ਮਲਿਕ ਪਿਛਲੇ ਦਿਨੀ ਬਿਮਾਰ ਵੀ ਹੋ ਗਈ ਸੀ, ਜਿਸ ਦੇ ਕਾਰਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਫਿਲਹਾਲ ਇਹ ਮੁੱਦਾ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ, ਲਗਾਤਾਰ ਉਹਨਾਂ ਨੂੰ ਜਿਹੜਾ ਆ ਉਹ ਕਹਿ ਰਹੇ ਨੇ ਕਿ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤੇ Armaan Malik ਨੇ ਇੱਥੇ ਤੱਕ ਵੀ ਬਿਆਨ ਦੇ ਦਿੱਤਾ ਹੈ ਕਿ ਮੈਂ ਪੰਜਾਬ ਦੇ ਵਿੱਚ ਸੇਫ ਨਹੀਂ, ਹੁਣ ਮੈਂ ਜਲਦੀ ਪੰਜਾਬ ਛੱਡ ਦੇਵਾਂਗਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵਕਤ ਪਾਇਲ ਮਲਿਕ Armaan Malik ਦਾ ਮੁੱਦਾ ਬੇਹੱਦ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਹੈ। ਪਾਇਲ ਮਲਿਕ ਨੇ ਕਾਲੀ ਮਾਤਾ ਦਾ ਸਰੂਪ ਬਣਾਇਆ ਸੀ ਤਾਂ ਉਸ ਤੋਂ ਬਾਅਦ ਬਹੁਤ ਲੋਕਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਉਹਨਾਂ ਤੇ ਐਫ ਆਈ ਆਰ ਵੀ ਦਰਜ ਹੋਈ। ਤਾਂ ਇਸ ਦੇ ਚਲਦਿਆਂ ਹੀ Armaan Malik ਤੇ ਬਜਰੰਗ ਦਲ ਵੱਲੋਂ ਇੱਕ ਕੇਸ ਕੀਤਾ ਗਿਆ, ਕੇਸ ਦਰਜ ਕੀਤਾ ਗਿਆ ਕਿ Armaan Malik ਵੱਲੋਂ ਵੀ ਜਿਹੜਾ ਆ ਹਨੂਮਾਨ ਜੀ ਦਾ ਸਰੂਪ ਬਣਾਇਆ ਗਿਆ, ਮਜ਼ਾਕ ਉਡਾਇਆ ਗਿਆ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Armaan Malik ਨੇ ਹਨੂਮਾਨ ਜੀ ਦਾ ਸਰੂਪ ਜਿਹੜਾ ਉਹ ਨਹੀਂ ਬਣਾਇਆ ਸੀ। ਤਾਂ ਉੱਥੇ ਹੀ ਇੱਕ ਵੀਡੀਓ Armaan Malik ਨੇ ਸਾਂਝੀ ਕੀਤੀ ਹੈ ਤਾਂ ਵੀਡੀਓ ਤੁਹਾਡੇ ਸਾਹਮਣੇ ਹੈ, ਦੇਖ ਸਕਦੇ ਹੋ। ਤਾਂ Armaan Malik ਨੇ ਆਪਣੇ ਬੱਚੇ ਨੂੰ ਗੋਦੀ ਚੱਕਿਆ ਹੋਇਆ ਹੈ ਤੇ ਉੱਥੇ ਹੀ ਇੱਕ ਹੋਰ ਕੋਈ ਆਰਟਿਸਟ ਹੈ, ਹੋਰ ਕੋਈ ਬੰਦਾ ਹੈ ਜੋ ਹਨੂਮਾਨ ਜੀ ਦੇ ਸਰੂਪ ਦੇ ਵਿੱਚ ਨਜ਼ਰ ਆ ਰਿਹਾ। ਤਾਂ ਉੱਥੇ ਹੀ Armaan Malik ਨੇ ਇਹ ਕਿਹਾ ਕਿ ਬਜਰੰਗ ਦਲ ਵੱਲੋਂ ਸਾਨੂੰ ਜਿਹੜਾ ਸਾਡੇ ਤੇ ਕੇਸ ਕੀਤਾ ਗਿਆ ਹੈ ਤੇ ਇਸ ਦੇ ਚਲਦੇ ਹੀ ਪਾਇਲ ਮਲਿਕ ਪਿਛਲੇ ਦਿਨੀ ਬਿਮਾਰ ਵੀ ਹੋ ਗਈ ਸੀ, ਜਿਸ ਦੇ ਕਾਰਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਫਿਲਹਾਲ ਇਹ ਮੁੱਦਾ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ, ਲਗਾਤਾਰ ਉਹਨਾਂ ਨੂੰ ਜਿਹੜਾ ਆ ਉਹ ਕਹਿ ਰਹੇ ਨੇ ਕਿ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤੇ Armaan Malik ਨੇ ਇੱਥੇ ਤੱਕ ਵੀ ਬਿਆਨ ਦੇ ਦਿੱਤਾ ਹੈ ਕਿ ਮੈਂ ਪੰਜਾਬ ਦੇ ਵਿੱਚ ਸੇਫ ਨਹੀਂ, ਹੁਣ ਮੈਂ ਜਲਦੀ ਪੰਜਾਬ ਛੱਡ ਦੇਵਾਂਗਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।